ਥਾਣਾ ਔੜ ਤੋਂ ਆਈ ਇੱਕ ਅਜੀਬ ਜਿਹੀ ਖਬਰ, ਚਿੱਟੇ ਦਾ ਨਸ਼ਾ ਕਰਨ ਵਾਲੇ ਰਾਹੁਲ ਨੂੰ ਕੀਤਾ ਪੁਲਿਸ ਨੇ ਪੰਨੀ ਸਮੇਤ ਗ੍ਰਿਫਤਾਰ। ਕਥਿਤ ਦੋਸ਼ੀ ਦੇ ਹੱਕ ਵਿੱਚ ਆਏ ਉਸਦੇ ਭਰਾ ਤੇ ਕੁਝ ਹੋਰ ਲੋਕ ਪੁਲਿਸ ਦੀ ਗੱਲ ਸੁਣ ਕੇ ਪੁਲਿਸ ਦੇ ਹੱਕ ਵਿੱਚ ਖੜੇ। ਐਸਐਚਓ ਬਖਸ਼ੀਸ਼ ਸਿੰਘ ਨੇ ਕਿਹਾ ਕਿ ਦੋਸ਼ੀ ਬਿਲਕੁਲ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਫੜਿਆ ਗਿਆ ਹੈ। ਦੋਸ਼ੀ ਦੇ ਭਰਾ ਤੇ ਸਿੱਖ ਜਥੇਬੰਦੀਆਂ ਦੇ ਆਗੂ ਕਹਿ ਰਹੇ ਸਨ ਕਿ ਅਸਲ ਦੋਸ਼ੀਆਂ ਨੂੰ ਜਾਣੀ ਤਸਕਰਾਂ ਨੂੰ ਪੁਲਿਸ ਕਿਉਂ ਨਹੀਂ ਹੱਥ ਪਾ ਰਹੀ। ਆਓ ਦੇਖਦੇ ਹਾਂ ਆਰਡੀ ਰਾਮਾ ਦੀ ਪੂਰੀ ਰਿਪੋਰਟ।
ਪਹਿਲਾਂ ਤਾਂ ਨਸ਼ੇ ਦੇ ਖਿਲਾਫ ਹੈ। ਅੱਜ ਮੇਰੇ ਭਰਾ ਨੂੰ ਅਰੈਸਟ ਕੀਤਾ ਇਹਨਾਂ ਨੇ ਦੂਸਰੀ ਵਾਰ ਲਾਡੀ ਸਿੰਘ ਦੇ ਘਰ ਤੋਂ। ਠੀਕ ਹੈ ਜੀ।
ਕਿਉਂ ਅਰੈਸਟ ਕੀਤਾ ਜੀ ਉਹਨੇ?
ਉਹ ਨਸ਼ੇ ਕਰਦਾ।
ਅੱਛਾ।
ਠੀਕ ਹੈ ਜੀ। ਅਸੀਂ ਇਸ ਗੱਲ ਤੇ ਖੁਦ ਐਗਰੀ ਹਾਂ ਵੀ ਉਹ ਨਸ਼ੇ ਕਰਦਾ ਹੈ, ਗਲਤ ਸੰਗਤ 'ਚ ਪਿਆ ਹੋਇਆ ਆ। ਅਸੀਂ ਖੁਦ ਚਾਹੁੰਦੇ ਵੀ ਉਹ ਸੁਧਰੇ। ਅੱਜ ਉਹਨੂੰ ਫੜਿਆ, ਸਾਨੂੰ ਖੁਸ਼ੀ ਦੀ ਗੱਲ ਆ, ਚਲੋ ਇਹਨਾਂ ਨੇ ਫੜਿਆ। ਉੱਥੇ ਇੱਕ ਪੰਨੀ ਫੜ ਹੋਈ ਹੈ, ਇਹਨਾਂ ਨੇ ਪੰਨੀ ਦਾ ਅੱਜ ਪਰਚਾ ਵੀ ਪਾਇਆ। ਅਸੀਂ ਉਹਨੂੰ ਛੁਡਾਉਣ ਨਹੀਂ ਗਏ ਥਾਣੇ। ਅਸੀਂ ਤਾਂ ਸਿਰਫ ਇਹ ਗੱਲ ਕਹਿਣ ਗਏ ਉਹਨਾਂ ਨੂੰ ਅੱਜ ਵੀ ਜਿਹੜੇ ਨਸ਼ੇ ਵੇਚਦੇ ਆ ਉਹਨਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਫੜਿਆ ਜਾਵੇ। ਜਿਹੜੇ ਬੰਦੇ ਨਸ਼ੇ ਕਰਦੇ ਆ, ਸਾਡੀ ਇਹੀ ਬੇਨਤੀ ਸਰਕਾਰ ਮੂਹਰੇ ਵੀ ਉਹ ਕਈ ਫੈਮਲੀਆਂ ਇਦਾਂ ਦੀਆਂ ਵੀ ਉਹ ਪੈਸਾ ਨਹੀਂ ਖਰਚ ਸਕਦੀਆਂ, ਵੀ ਉਹ ਬੱਚੇ ਆਪਣੇ ਬੱਚਿਆਂ ਨੂੰ ਨਸ਼ਾ, ਉਹਨਾਂ ਦਾ ਸਹਿਯੋਗ ਕੀਤਾ ਜਾਵੇ ਵੀ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਭੇਜਿਆ ਜਾਵੇ ਤੇ ਜਿਹੜੇ ਨਸ਼ੇ ਵੇਚਦੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਕੇਸ਼ਵ ਜੀ, ਤੁਹਾਨੂੰ ਪਤਾ ਵੀ ਤੁਹਾਡੇ ਬ੍ਰਦਰ ਤੇ ਪਹਿਲਾਂ ਵੀ ਇੱਕ ਬਹਿਰਾਮ ਵਿਖੇ ਪਰਚਾ
ਹਾਂਜੀ, ਉਹ ਬਹਿਰਾਮ ਨਹੀਂ ਹੋਇਆ, ਉਹ ਵੀ ਨਹੀਂ, ਔੜੀ ਪਾਇਆ ਸੀਗਾ ਪਰਚਾ, ਔੜੋਂ ਹੀ ਫੜ ਕੇ ਲੈ ਕੇ ਗਏ ਸੀਗੇ ਇਹਨਾਂ ਨੂੰ। ਜਿੱਥੋਂ ਹੁਣ ਅੱਜ ਫੜਿਆ, ਉੱਥੋਂ ਹੀ ਪਹਿਲਾਂ ਫੜਿਆ ਸੀ। ਗੱਲ ਇਹ ਹੈ, ਦੇਖੋ ਜੀ, ਉਹਨਾਂ ਨੂੰ
ਨਹੀਂ, ਕਹਿਣਾ ਇਹ ਤਾਂ ਤੁਹਾਡੇ ਕਹਿਣ ਦਾ ਮਤਲਬ ਵੀ ਬਹਿਰਾਮ ਦੇ ਵਿੱਚ ਪਰਚਾ ਪਿਆ ਗਿਆ।
ਹਾਂਜੀ।
ਤੇ ਤੁਸੀਂ ਕਹਿ ਰਹੇ ਵੀ ਔੜ ਤੋਂ ਫੜਿਆ, ਤੁਹਾਡੇ ਕਹਿਣ ਦਾ ਮਤਲਬ ਕਿ ਇਹ ਪੁਲਿਸ ਨਜਾਇਜ਼ ਕਰ ਰਹੀ ਹੈ?
ਨਜਾਇਜ਼ ਕਰ ਰਹੀ ਹੈ, ਇਹ ਨਜਾਇਜ਼ ਹੈ। ਦੇਖੋ, ਜੋ ਜਾਇਜ਼ ਹੈ, ਅੱਜ ਜੋ ਹੋਇਆ ਸਾਰਾ ਜਾਇਜ਼ ਹੋਇਆ।
ਠੀਕ ਹੈ।
ਮੈਂ ਪੁਲਿਸ ਦੀ ਬਹੁਤ ਤਾੜੀਆਂ ਮਾਰ ਕੇ ਤਾਰੀਫ ਕਰਦਾ ਜੀ, ਜੋ ਵੀ ਅੱਜ ਕੀਤਾ ਵਧੀਆ ਕੀਤਾ। ਉਹ ਕੋਈ ਪੰਨੀ ਫੜ ਹੋਈ, ਪੰਨੀ ਦਾ ਹੀ ਪਰਚਾ ਪਾਇਆ, ਬਹੁਤ ਵਧੀਆ ਗੱਲ ਹੈ ਜੀ ਉਹਨਾਂ ਦੀ।
ਮਤਲਬ ਤੁਸੀਂ ਅੱਜ ਇਕੱਠੇ ਹੋਏ ਆ, ਜਦ ਵਧੀਆ ਕੰਮ ਕੀਤਾ ਪੁਲਿਸ ਨੇ, ਫਿਰ ਆਪਾਂ ਨੂੰ ਕੋਈ ਇਕੱਠੇ ਹੋਣ ਦੀ ਵਜ੍ਹਾ ਨਹੀਂ ਬਣਦੀ।
ਇਹ ਨਹੀਂ ਹੈਗਾ। ਦੇਖੋ ਜੀ, ਇਹ ਟਾਹਣੀਆਂ ਤੋੜਦੇ ਪਏ ਆ, ਜੜ੍ਹਾਂ ਨੂੰ ਫੜੋ।
ਤੁਸੀਂ ਟਾਹਣੀਆਂ ਤੋੜਦੇ ਪਏ, ਉਹਨਾਂ ਲਈ ਤੁਸੀਂ ਇਕੱਠੇ ਹੋਏ ਆ ਜਾਂ ਕਿ ਕਿਹਦੇ ਲਈ ਹੋਏ ਆ?
ਜੜ ਫੜੋਗੀ, ਜਿਹੜੇ ਨਸ਼ੇ ਕਰਦੇ ਆਪਣੇ ਆਪ ਹੀ ਛੁੱਟ ਜਾਣੇ ਜੀ ਸਾਰੇ।
ਪਰ ਪੁਲਿਸ ਨੂੰ ਕਿੱਦਾਂ ਪਤਾ ਲੱਗੇਗਾ? ਜਿਹੜੇ ਨਸ਼ੇ ਕਰਦੇ ਹੈਗੇ, ਉਹਨਾਂ ਰਾਹੀਂ ਕੁਛ ਨਾ ਕੁਛ ਪਤਾ ਲੱਗੇਗਾ ਕਿ ਮਾਲ ਕਿੱਥੋਂ ਲੈ ਰਹੇ ਆ।
ਦੇਖੋ ਜੀ, ਸਾਡੀ ਜਿੱਥੇ ਵੀ ਸਹਾਇਤਾ ਦੀ ਲੋੜ ਹੈ, ਅਸੀਂ ਖੜੇ ਹਾਂ।
ਨਹੀਂ, ਤੁਹਾਨੂੰ ਮੈਂ ਇਹ ਕੁਐਸਚਨ ਕੀਤਾ ਕਿ ਪੁਲਿਸ ਨੂੰ ਜਿਹੜਾ ਕੋਈ ਬੰਦਾ ਕੋਈ ਦੁਕਾਨਦਾਰ ਤੋਂ ਜਾ ਕੇ ਸਮਾਨ ਲਿਆਂਦਾ, ਕਿਹੜੀ ਦੁਕਾਨ ਤੋਂ ਕੀ ਮਿਲਦਾ, ਉਹ ਗਾਹਕ ਦੁਆਰਾ ਹੀ ਪਤਾ ਲੱਗੇਗਾ, ਤੇ ਜਾਂ ਤੁਸੀਂ ਬਾਈ ਨੇਮ ਬੋਲ ਦਿਓ ਕਿਹੜੇ ਕਰ ਰਹੇ ਆ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ।
ਹੁਣ ਬਾਈ ਨੇਮ ਪੁਲਿਸ ਨੂੰ ਅਸੀਂ ਦੱਸਣ ਤਿਆਰ।
ਪੁਲਿਸ ਵਾਲੇ ਤਾਂ ਗਵਾਹ ਦੇ ਆਧਾਰ ਤੇ ਕਰਨਗੇ।
ਕੇਸ਼ਵ ਜੀ, ਕੀ ਗੱਲ ਹੈ, ਜੇ ਅਸੀਂ ਜਾਗਰੂਕ ਹੋਵਾਂਗੇ, ਠੀਕ ਹੈ, ਜੇ ਅਸੀਂ ਡਰਾਂਗੇ ਲੋਕ ਤਾਂ ਪੁਲਿਸ ਵੀ ਤਦੇ ਕੰਮ ਕਰੂਗੀ।
ਹੁਣ ਦੇਖੋ, ਤੁਸੀਂ ਕਹਿੰਦੇ ਸਾਡਾ ਬੰਦਾ ਫੜਿਆ, ਤਾਂ ਅਸੀਂ ਉਹਦੇ ਕਰਕੇ ਹੋਏ ਆ, ਜਿਹਦੇ ਮੀਨਿੰਗ ਜਿਹੜਾ ਸਾਫ਼ ਨਜ਼ਰ ਆਉਂਦਾ ਪਿਆ ਹੈਗਾ ਆ।
ਪਬਲਿਕ ਇਕੱਠੇ ਹੋਊਗੀ।
ਬਾਕੀਆਂ ਨੂੰ ਵੀ ਫੜ ਰਹੇ ਆ। ਅਗਰ ਉਹਨਾਂ ਨੂੰ ਫੜ ਲਿਆ, ਹੋ ਸਕਦਾ ਉਹਨਾਂ ਨੇ ਉਹਨਾਂ ਤੋਂ ਕੋਈ ਇਨਕੁਆਰੀ ਵੈਸੇ ਕਰਨੀ ਹੋਵੇ ਕਿ ਤੁਸੀਂ ਕਿੱਥੋਂ ਲੈਂਦੇ ਆ, ਕੀ ਕਰਦੇ ਹੈਗੇ ਆ, ਤਾਂ ਉਹਦੇ ਲਈ ਤੁਹਾਨੂੰ ਇਤਰਾਜ਼ ਕਿਉਂ?
ਸਾਨੂੰ ਇਤਰਾਜ਼ ਕੋਈ ਨਹੀਂ ਹੈਗਾ ਜੀ।
ਤੇ ਅੱਜ ਦਾ ਇਕੱਠ ਕਾਹਦੇ ਲਈ ਆ ਫਿਰ?
ਅੱਜ ਦਾ ਇਕੱਠ ਇਸੇ ਲਈ ਹੈ ਜੀ, ਇਹ ਨਸ਼ੇ ਦੇ ਖਿਲਾਫ ਹੀ ਹੈ ਜੀ ਇਕੱਠ, ਕਿਉਂਕਿ ਅਸੀਂ ਆਪਣੇ ਭਰਾ ਤੋਂ ਖੁਦ ਨਸ਼ੇ ਕਰਦਾ ਜੀ, ਘਰ ਆ ਕੇ ਤੋੜ ਭੰਨ ਵੀ ਬਾਇਲੇ ਕਰ ਦਿੰਦਾ ਜੀ, ਅਸੀਂ ਖੁਦ ਦੁਖੀ ਹਾਂ ਜੀ।
ਹੁਣ ਦੇਖੋ, ਕੱਲ੍ਹ ਪਰਸੋਂ ਅਗਰ ਤੁਸੀਂ ਟੈਲੀਵਿਜ਼ਨ ਦੇਖਦੇ ਆ, ਵੀਡੀਓ ਦੇਖਦੇ ਆ, ਅੱਜ ਵੀ ਇੱਕ ਡੈਥ ਹੋਈ ਹੈਗੀ ਆ।
ਹਾਂਜੀ।
ਉਹ ਨਸ਼ਾਈ ਮੁੰਡੇ ਨੇ ਆਪਣੇ ਘਰ ਦੀਆਂ ਖਿੜਕੀਆਂ ਵੇਚ ਦਿੱਤੀਆਂ, ਬਾਲੇ ਵੇਚ ਦਿੱਤੇ।
ਔਰ ਉਸ ਤੋਂ ਪਹਿਲਾਂ ਇੱਕ ਕੋਠੀ ਆ ਇੱਕ ਜਗ੍ਹਾ, ਉਹ ਪੂਰਾ ਟੱਬਰ ਨਸ਼ੇ ਕਰਦਾ ਸੀ, ਉਹਨੇ ਪੂਰੀ
ਮਾਂ ਔਰ ਦੋ ਪੁੱਤ ਉਹਦੇ ਨਸ਼ੇ ਕਰਕੇ ਕੀਤੀ ਪਈ ਆ।
ਕੋਠੀ ਵੇਚ ਦਿੱਤੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ਸਤਰਧਾਰੀ ਕਥਾਵਾਚਕ ਬੂਟਾ ਸਿੰਘ ਇੰਦਰਜੀਤ ਖਾਲਸਾ। ਅਸੀਂ ਦਲ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਦਮਦਮੀ ਟਕਸਾਲ ਤੋਂ ਆ। ਗੜ੍ਹਸ਼ੰਕਰ ਸਾਡਾ ਸਥਾਨ ਹੈ, ਫਗਵਾੜੇ ਬ੍ਰਾਂਚ, ਅਲੱਗ-ਅਲੱਗ ਜਗ੍ਹਾ। ਅਸੀਂ ਅੱਜ ਔੜ ਦੇ ਵਿੱਚ ਇਹ ਕੇਸ਼ਵ ਖੱਤਰੀ ਜੀ ਦੇ ਕਹਿਣ ਦੇ ਉੱਤੇ ਅਸੀਂ ਇੱਥੇ ਹਾਜ਼ਰ ਹੋਏ ਹਾਂ। ਥਾਣੇ ਦੇ ਵਿੱਚ ਪਹੁੰਚੇ ਸੀ। ਤੁਹਾਡਾ ਮੀਡੀਆ ਵਾਲੇ ਦਾ ਵਾਰ-ਵਾਰ ਸਵਾਲ ਸੀ ਕੇਸ਼ਵ ਜੀ ਨੂੰ ਕਿ ਤੁਹਾਡੇ ਮਨ ਦੇ ਅੰਦਰ ਰੋਸ ਨਹੀਂ ਹੋਣਾ ਚਾਹੀਦਾ ਕਿ ਉਹਨੂੰ ਚੱਕਿਆ। ਇਹਨਾਂ ਨੇ ਸ਼ਾਇਦ ਆਪਣੀ ਗੱਲ ਇੱਥੇ ਰੱਖੀ ਨਹੀਂ, ਜਿਹੜੀ ਸਾਨੂੰ ਕੀਤੀ ਹੈ ਕਿ ਜਦੋਂ ਇਹਨਾਂ ਦੇ ਭਰਾ ਨੂੰ ਲੈ ਕੇ ਆਂਦਾ, ਦੋ ਬੰਦੇ ਹੋਰ ਨਾਲ ਖੜੇ ਸੀਗੇ, ਉਹ ਵੀ ਨਾਲ ਕਰਦੇ ਨੇ, ਉਹ ਵਪਾਰ ਕੰਮ ਕਰਦੇ ਨੇ, ਤੇ ਉਹਨਾਂ ਨੂੰ ਨਹੀਂ ਫੜਿਆ ਗਿਆ, ਇਕੱਲੇ ਇਹਨਾਂ ਦੇ ਭਰਾ ਨੂੰ ਹੀ ਚੱਕਿਆ ਗਿਆ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਉਹ ਜਿਹੜੇ ਦੋ ਨਾਲ ਖੜੇ ਸੀ, ਉਹ ਵੀ ਨਸ਼ਾ ਵਗੈਰਾ ਕਰਦੇ ਆ?
ਕਰਦੇ ਨੇ, ਹਾਂਜੀ।
ਉਹ ਇਤਰਾਜ਼।
ਹਾਂਜੀ।
ਬਾਬਾ ਜੀ, ਉਹ ਨਸ਼ੇੜੀ ਆ ਜਾਂ ਕਿ ਉਹ ਤਸਕਰ ਆ?
ਉਹ ਤਸਕਰਾਂ ਦੇ ਵਿੱਚੋਂ ਨੇ ਉਹ। ਹੁਣ ਕਹਿਣ ਤੋਂ ਬਾਅਦ ਕਿ ਜਿਹੜਾ ਮੰਨ ਲਓ ਕਿ ਚਿੱਟਾ ਜਿਹੜਾ ਨਸ਼ਾ ਆ, ਲਗਭਗ 8-9 ਸਾਲ ਹੋਏ ਹੋਣੇ ਇਹ ਚਿੱਟਾ ਸ਼ਬਦ ਜਿਹੜਾ ਸਾਡੇ 'ਚ ਪ੍ਰਚਲਿਤ ਹੋਇਆ ਜਿਹੜਾ, ਇਹ ਕਿੱਥੋਂ ਆਇਆ? ਇਹ ਕਿਹਨੇ ਲੈ ਕੇ ਆਂਦਾ? ਇਹ ਕੀ ਆਮ ਪਬਲਿਕ ਨੇ ਜਾਂ ਆਮ ਮਜ਼ਦੂਰਾਂ ਨੇ ਜਾਂ ਜ਼ਿਮੀਂਦਾਰਾਂ ਨੇ ਬੀਜ ਦਿੱਤਾ ਹੈ ਕਿਤੇ? ਇਹ ਕਿੱਥੋਂ ਆਇਆ? ਇਹ ਸਰਕਾਰਾਂ ਹੀ ਲੈ ਕੇ ਆਈਆਂ। ਤੇ ਇਹਨੂੰ ਠੱਲ ਕਿਹਨੇ ਪਾਣੀ? ਸਰਕਾਰਾਂ ਨੇ ਪਾਣੀ। ਸਰਕਾਰ ਚਾਹੁੰਦੀ ਆ ਇੱਕ ਦਿਨ ਦੇ ਵਿੱਚ ਨੋਟਬੰਦੀ ਕਰਕੇ ਸਾਰੇ ਪਾਸੇ ਨੋਟ ਤਬਦੀਲ ਹੋ ਜਾਂਦੇ ਆ। ਸਰਕਾਰ ਚਾਹੁੰਦੀ ਆ ਇੱਕੋ ਦਿਨ ਦੇ ਵਿੱਚ ਅਨਾਉਂਸ ਕਰਕੇ ਸਾਰੇ ਪਾਸੇ ਲੋਕਡਾਊਨ ਲੱਗ ਜਾਂਦਾ ਹੈ। ਜੇ ਸਰਕਾਰ ਚਾਹੇ ਤੇ ਇੱਕ ਦਿਨ ਦੇ ਵਿੱਚ ਨਸ਼ਾ ਵੀ ਖਤਮ ਹੋ ਸਕਦਾ ਹੈ, ਪਰ ਇਹ ਚਾਹੁੰਦੇ ਨਹੀਂ ਅੰਦਰੋਂ। ਸਹੀ ਗੱਲ ਤਾਂ ਇਹ ਹੈ, ਆਮ ਜਿਹੜੇ ਲੋਕ ਨੇ, ਮੰਨ ਲਓ SHO ਹੈ, ਕੋਈ ਆਮ ਥਾਣੇਦਾਰ ਹੈ, ਇਹਨਾਂ ਦੇ ਹੱਥ ਵੱਸ ਵੀ ਕੁਛ ਨਹੀਂ। ਜੋ ਇਹਨਾਂ ਨੂੰ ਜਿਨ੍ਹਾਂ ਦਾ ਆਰਡਰ ਆਣਾ, ਉਹਨਾਂ ਨੂੰ ਚੱਕੇ ਜਾਣੇ ਆ। ਜਿਹੜੇ ਨਸ਼ਾ ਤਸਕਰ ਲੋਕ ਨੇ ਨਾ, ਇਹ ਸਹਿਮਤੀ ਹੋ ਕੇ ਚੱਲਦੇ ਨੇ। ਜਿਹੜੇ ਬੰਦੇ ਨਸ਼ਾ ਤਸਕਰੀ ਦੇ ਵਿੱਚ ਇਹਨਾਂ ਦੇ ਨਾਲ ਕੋਈ ਖਰਾਬੀ ਕਰਦੇ ਨੇ, ਵਪਾਰ ਦੇ ਵਿੱਚ ਚੱਲਦਿਆਂ ਹੋਇਆਂ, ਉਸੇ ਵੇਲੇ ਪੁਲਿਸ ਨੂੰ ਚੁਕਾ ਦਿੰਦੇ ਆ।
ਇਹਦਾ ਕੋਈ ਹੱਲ ਕੀ ਹੋ ਸਕਦਾ ਮੇਨ?
ਹੱਲ ਇਹਦਾ ਇਹੀ ਹੋ ਸਕਦਾ ਆ ਕਿ ਸਾਨੂੰ ਆਮ ਬੰਦਿਆਂ ਨੂੰ ਜਾਗਣਾ ਪੈਣਾ ਹੈ। ਸਾਨੂੰ ਆਮ ਜਾਗਰਤ ਹੋ ਕੇ ਸਗੋਂ ਜਿਹੜੇ ਬੰਦੇ ਇਹ ਗਲਤ ਕਰਦੇ ਆ, ਮੈਂ ਕਹਿੰਦਾ ਸਰਕਾਰ ਨੂੰ ਫੜਾਉਣ ਨਾਲੋਂ ਪਿੰਡ ਵਾਲੀ ਪੰਚਾਇਤ ਮਿਲ ਕੇ ਉਹਨਾਂ ਦੀਆਂ ਲੱਤਾਂ ਤੋੜਨ, ਜਿਹੜੇ ਨਸ਼ਾ ਦੇ ਗਲਤ ਕਾਰਜ ਕਰ ਰਹੇ ਆ, ਕਿ ਆਉਣ ਵਾਲੇ ਸਮੇਂ ਤੇ ਜਿਹੜਾ ਬੰਦਾ ਨਸ਼ੇ ਦਾ ਕੰਮ ਕਰਨਾ ਚਾਹੇ, ਉਹਨੂੰ ਡਰ ਰਵੇ ਮਨ ਦੇ ਅੰਦਰ ਕਿ ਮੈਂ ਇਹ ਕੰਮ ਨਹੀਂ ਕਰਨਾ, ਮੈਨੂੰ ਸਰਕਾਰ ਨੇ, ਪਬਲਿਕ ਨੇ ਸਾਨੂੰ ਇਹ ਜਿਹੜੀ ਸਜ਼ਾ ਦੇਣੀ ਆ। ਸਾਨੂੰ ਕੱਲੇ ਕੱਲੇ ਨੂੰ ਜਾਗਰਤ ਹੋਣਾ ਪੈਣਾ। ਸਾਡੇ ਪਿੰਡਾਂ ਦੇ ਵਿੱਚ ਮੈਂ ਕਹਿੰਦਾ ਖੰਡ ਸ਼ਾਇਦ ਕਿਸੇ ਦੁਕਾਨ ਤੋਂ ਹੋ ਸਕਦਾ ਕਿ ਸਾਡਾ ਗੇੜਾ ਲੱਗੇ ਨਾ ਮਿਲੇ, ਪਰ ਤਮਾਕੂ, ਬੀੜੀ, ਸਿਗਰਟ ਹਰ ਕਰਿਆਨੇ ਦੁਕਾਨ।
ਹਾਂਜੀ ਸਰ, ਇੱਕ ਤੁਸੀਂ ਲੜਕਾ ਗ੍ਰਿਫਤਾਰ ਕੀਤਾ ਰਾਹੁਲ।
ਹਾਂਜੀ।
ਉਸਦੇ ਭਰਾ ਕੇਸ਼ਵ ਵੱਲੋਂ ਪੁਲਿਸ ਦੀ ਇਸ ਕਦਮ ਨੂੰ ਸ਼ਲਾਘਾਯੋਗ ਦੱਸਿਆ ਗਿਆ ਤੇ ਨਾਲ ਹੀ ਪੁਲਿਸ ਦੇ ਉੱਪਰ ਸਿੱਖ ਜਥੇਬੰਦੀਆਂ ਨੂੰ ਨਾਲ ਲੈ ਕੇ ਆਰੋਪ ਲਗਾਏ ਗਏ ਕਿ ਉਹਦੇ ਨਾਲ ਦੇ ਕੋਈ ਦੋ ਤਸਕਰ, ਉਹ ਪੁਲਿਸ ਨੇ ਉਹਨਾਂ ਨੂੰ ਛੱਡ ਦਿੱਤਾ। ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਪਰਸੋਂ ਵੀਰਵਾਰ ਦੀ ਗੱਲ ਹੈ ਜੀ, ਤੇ ਇਹ ਰਾਹੁਲ ਪੁੱਤਰ ਤਿਲਕ ਰਾਜ ਅਸੀਂ ਅਰੈਸਟ ਕੀਤਾ ਸੀਗਾ। ਉਹਦੇ ਵਿੱਚ ਉਹਦੇ ਕੋਲੋਂ ਸਾਨੂੰ ਮਿਲੀ ਸੀਗੀ ਇੱਕ ਸਿਲਵਰ ਫੋਇਲ ਪੰਨੀ, ਜਿਹੜੀ ਇਹ ਸਮੋਕ ਕਰਨ ਵਾਸਤੇ ਯੂਜ਼ ਕਰਦੇ ਹੈਰੋਇਨ ਨੂੰ। ਔਰ ਉਹ ਬਿਲਕੁਲ ਜਾਇਜ਼ ਢੰਗ ਨਾਲ, ਜਿਵੇਂ ਸਾਨੂੰ ਸਰਕਾਰ ਵੱਲੋਂ ਸੀਨੀਅਰ ਅਫਸਰਾਂ ਹਦਾਇਤਾਂ ਹੈਗੀਆਂ, ਉਹਦੇ ਅਕੋਰਡਿੰਗਲੀ, ਅਕੋਰਡਿੰਗ ਟੂ ਲਾਅ ਜਿਹੜਾ ਸੀਗਾ ਉਹ ਬਾਈ ਨੇਮ FIR ਦਰਜ ਕੀਤੀ ਜੀ ਅੰਡਰ ਸੈਕਸ਼ਨ 27 ਤੇ 29 NDPS act. ਉਹਦੇ ਵਿੱਚ ਜਿਹੜਾ ਕੇਸ਼ਵ, ਜਿਹੜਾ ਇਹਦਾ ਭਰਾ ਹੈ ਛੋਟਾ, ਕਿ ਉਹਨੇ ਸ਼ਲਾਘਾ ਕੀਤੀ ਹੈ ਜਾਂ ਪੁਲਿਸ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਜਦੋਂ ਵੀ ਕੋਈ ਵੀ ਧਿਰ ਕਿਸੇ ਨੂੰ ਇਹ ਆਪਣੀ ਗੱਲ ਦੱਸਦੀ ਹੈਗੀ ਹੈ ਵਨ ਸਾਈਡਡ, ਤੇ ਸੁਣਨ ਵਾਲਾ ਜਿਹੜਾ ਹੈਗਾ ਵਾ ਇੱਕ ਵਾਰ ਉਹ ਮਹਿਸੂਸ ਕਰਦਾ ਵਾ ਵੀ ਕਿਸੇ ਲੈਵਲ ਤੇ ਇਸ ਬੰਦੇ ਨਾਲ ਵਾਧਾ ਤਾਂ ਨਹੀਂ ਹੋਇਆ। ਉਹ ਜਦੋਂ ਸਾਡੇ ਕੋਲ ਜਿਹੜੇ ਲੋਕ ਇਹਦੇ ਨਾਲ ਆਏ ਸੀਗੇ, ਉਹਨਾਂ ਨੇ ਜਦੋਂ ਸਾਡੇ ਕੋਲ ਸਾਰੀ ਗੱਲ ਸੁਣੀ ਤੇ ਉਹਨਾਂ ਨੇ ਵੀ ਇਹਨੂੰ ਕਿਹਾ ਕਿ ਨਹੀਂ ਵੀ ਬਿਲਕੁਲ ਜੋ ਪੁਲਿਸ ਨੇ ਕੀਤਾ ਹੈਗਾ ਉਹ ਜਾਇਜ਼ ਕੀਤਾ ਹੈਗਾ, ਤੇ ਉਹਨਾਂ ਨੇ ਸਾਨੂੰ ਕੋਈ ਇਹੋ ਜਿਹੀ ਗੱਲਬਾਤ ਨਹੀਂ ਆ ਕਿ ਕੋਈ ਪ੍ਰੈਸ਼ਰਾਈਜ਼ ਕਰਨ ਦੀ ਗੱਲ ਕੀਤੀ ਜਾਵੇ। ਸਗੋਂ ਇਹਨਾਂ ਨੇ ਜਦੋਂ ਲਾਸਟ ਸ਼ਾਮ ਨੂੰ ਸਾਰਾ ਕੁਛ ਪਿੰਡੋਂ ਵੀ ਵੈਰੀਫਾਈ ਕੀਤਾ ਜਾ ਕੇ ਉਹਨਾਂ ਨੇ ਸਾਡੇ ਕੋਲ ਕਰਨ ਤੋਂ ਬਾਅਦ, ਤੇ ਉਹ ਸਾਡੀ ਕਾਰਵਾਈ ਨੂੰ ਸਲਾਹਿਆ। ਤੇ ਉਹ ਅੱਜ ਵੀ ਕੇਸ਼ਵ ਜਿਹੜਾ ਸੀਗਾ, ਉਹ ਇਹ ਮੁੰਡਾ ਜਿਹੜਾ ਹੈਗਾ ਵਾ ਹੁਣ ਜੁਡੀਸ਼ੀਅਲ ਭੇਜਿਆ ਜਾਣਾ ਹੈਗਾ ਵਾ, ਤੇ ਉਹਨੇ ਸਾਰੀ ਕਾਰਵਾਈ ਨੂੰ ਸਲਾਹਿਆ ਹੈਗਾ। ਸੈਕੰਡਲੀ ਜਿਹੜਾ ਤੁਹਾਡਾ ਸਵਾਲ ਹੈਗਾ ਵਾ ਕਿ ਦੋ ਬੰਦੇ ਛੱਡਤੇ, ਉਹ ਹੋਰ ਵੀ ਉਹਦੇ ਕੋਲੋਂ ਅਸੀਂ ਪੁੱਛਿਆ ਹੈਗਾ, ਉਹ ਕਹਿੰਦੇ ਕਿ ਜਿਹੜਾ ਬੈਟਰ ਹੈਗਾ ਵਾ ਕਿ ਰਾਹੁਲ ਸਹੀ ਦੱਸ ਸਕਦਾ ਹੈਗਾ ਕਿ ਕਿਹੜੇ ਦੋ ਤਸਕਰ ਹੈਗੇ ਆ ਜਿਨ੍ਹਾਂ ਦੇ ਨਾਲ ਇਹ ਮਿਲਿਆ ਹੋਇਆ ਜਾਂ ਜਿਨ੍ਹਾਂ ਵਾਸਤੇ ਕੰਮ ਕਰਦਾ। ਉਹ ਜਿਹੜੀ ਗੱਲ ਹੈਗੀ ਆ ਉਹ ਇਨਵੈਸਟੀਗੇਸ਼ਨ ਮੈਟਰ ਹੈਗਾ ਜੀ। ਉਹ ਜਿਹੜਾ ਬੰਦਾ ਇਹਨੇ ਨੋਮੀਨੇਟ ਕਰਾਇਆ, ਬਾਕਾਇਦਾ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਉਸ ਬੰਦੇ ਨੂੰ ਵੀ ਬੁੱਕ ਕੀਤਾ ਜਾਊਗਾ ਤੇ ਉਹਦੇ ਖਿਲਾਫ ਵੀ ਜੋ ਕਾਰਵਾਈ ਕਾਨੂੰਨ ਅਨੁਸਾਰ ਹੈਗੀ ਆ ਉਹ ਕਰ ਦਿੱਤੀ ਜਾਊਗੀ।
ਸਰ, ਉਸ ਦਾ ਨਾਂ ਦੱਸ ਸਕਦੇ ਹੋ?
ਨਹੀਂ, ਸਟੇਜ ਦੇ ਉੱਤੇ ਨਾਂ ਨਹੀਂ ਦੱਸਿਆ ਸਕਦਾ ਕਿਸੇ ਦਾ ਵੀ। ਇਹ ਡਿਸਕਲੋਜ਼ ਨਹੀਂ ਕਰ ਸਕਦੇ ਅਸੀਂ, ਪਰ ਤੁਹਾਨੂੰ ਸਾਡਾ ਐਕਸ਼ਨ ਜਿਹੜਾ ਹੈਗਾ ਵਾ ਉਹ ਜ਼ਰੂਰ ਨਜ਼ਰ ਆ ਜਾਏਗਾ।
Thank you.
Thank you. ਜੀ, ਕੱਲ੍ਹ ਸਾਡੇ ਸਬ ਇੰਸਪੈਕਟਰ ਸਤਨਾਮ ਸਿੰਘ ਆਪਣੀ ਪੁਲਿਸ ਪਾਰਟੀ ਦੇ ਨਾਲ ਵਾਈ ਪੁਆਇੰਟ ਤੋਂ ਮਾਹਲ ਖੁਰਦ ਗਸ਼ਤ ਕਰ ਰਹੇ ਸੀਗੇ। ਉੱਥੇ ਮਾਹਲਾਂ ਪਿੰਡ ਤੋਂ ਜਿਹੜੀ ਲਿੰਕ ਰੋਡ ਹੈਗੀ ਹੈ, ਅੱਗੇ ਰਾਧਾ ਸਵਾਮੀ ਸਤਸੰਗ ਘਰ ਨੂੰ ਜਾਂਦੀ ਹੈ, ਉੱਧਰ ਨੂੰ ਜਾਂਦੇ ਰਾਹ ਦੇ ਵਿੱਚ ਇਹਨਾਂ ਨੂੰ ਸਤਨਾਮ ਸਿੰਘ ਉਰਫ ਕੋਕਾ, ਮਾਹਲ ਖੁਰਦ ਦਾ ਮੁੰਡਾ ਹੈਗਾ ਜੀ, ਇਹ ਸ਼ੱਕੀ ਮਿਜਾਜ ਦੇ ਵਿੱਚ ਮਿਲਿਆ, ਕੋਈ ਵਜ਼ਨਦਾਰ ਚੀਜ਼ ਉਹਨੇ ਸਾਈਡ ਦੇ ਉੱਤੇ ਥਰੋ ਕੀਤੀ। ਇਹਨਾਂ ਨੇ ਸ਼ੱਕ ਦੀ ਬੁਨਿਆਦ 'ਤੇ ਜਦੋਂ ਚੈੱਕ ਕੀਤਾ ਤੇ ਇਹਦੇ ਕੋਲ ਸੁੱਟਾ ਲਿਫਾਫਾ ਸੀਗਾ, ਉਹ 'ਚੋਂ ਛੇ ਪੱਤੇ ਨਸ਼ੀਲੀਆਂ ਗੋਲੀਆਂ ਦੇ ਮਿਲੇ। ਉਹਨਾਂ ਦਾ ਕੋਈ ਟਰਾਮਾਡੋਲ ਇੱਕ ਪ੍ਰੋਹਿਬਿਟਡ ਸਾਲਟ ਹੈਗਾ ਜੀ ਔਰ ਐਨਡੀਪੀਐਸ ਐਕਟ ਦੀ ਜ਼ਦ ਦੇ ਵਿੱਚ ਆਉਂਦਾ ਹੈ। ਤੇ ਉਹਦੇ ਉੱਤੇ ਫਿਰ ਇਹਨਾਂ ਨੇ ਐਫਆਈਆਰ ਨੰਬਰ 36 ਦਰਜ ਰਜਿਸਟਰ ਕਰਵਾ ਕੇ ਤਫਤੀਸ਼ ਕੀਤੀ। ਇਹਦੇ ਵਿੱਚ ਇਹਨੇ ਜਦੋਂ ਇੰਟਰੋਗੇਟ ਇਹਨੂੰ ਕੀਤਾ ਕਿ ਇਹ ਕਿੱਥੋਂ ਲੈ ਕੇ ਆਇਆ ਤੂੰ, ਉੱਥੇ ਕਿੱਥੇ ਦੇਣੀਆਂ ਸੀਗੀਆਂ, ਇਹਨੇ ਦੱਸਿਆ ਕਿ ਇਹ ਜਿਹੜੀਆਂ ਗੋਲੀਆਂ ਹੈਗੀਆਂ ਵਾ, ਇਹ ਰਾਜਾ, ਉਹਦੇ ਖਿਲਾਫ ਪਹਿਲਾਂ ਵੀ ਪੰਜ ਛੇ ਮੁਕੱਦਮੇ ਦਰਜ ਹੈ, ਰਾਜਾ ਪੁੱਤਰ ਸਤਨਾਮ ਪੱਪੂ, ਤੇ ਇਹ ਰੋਪੜ ਪਿੰਡ ਨੂੰ ਬਿਲੋਂਗ ਕਰਦਾ ਜੀ, ਇਹਦੇ ਕੋਲੋਂ ਲੈ ਕੇ ਆਇਆ ਸੀ। ਉਹ ਮੁਕੱਦਮਾ ਕਰਕੇ ਤਫਤੀਸ਼ ਚਾਲੂ ਆ। ਅੱਜ ਇਹਨੂੰ ਪੁਲਿਸ ਦੇ ਆਪਣੇ ਸੌਰੀ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਫਰਦਰ ਹੋਰ ਜੋ ਵੀ ਇਹਦੇ ਵੱਲੋਂ ਸਾਨੂੰ ਦੱਸਿਆ ਜਾਂਦਾ ਹੈਗਾ, ਉਹਦੇ ਅਕੋਰਡਿੰਗਲੀ ਤਫਤੀਸ਼ ਮੁਕੰਮਲ ਕੀਤੀ ਜਾਵੇਗੀ। Thank you.